ਚਵਰ ਛਤਰ ਤਖਤ ਦੇ ਮਾਲਕ ਸ਼ਬਦ ਮੁਜੱਸਮੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੀ ਲੜੀ ਵਾਰ ਵਿਚਾਰ ਜਿਹੜੀ ਅਸੀਂ ਸ਼ੁਰੂ ਕਰਨ ਲੱਗੇ ਹਾਂ। ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਅਸੀਂ ਬਾਣੀ ਦੀ ਵਿਚਾਰ ਦੇ ਨਾਲ ਜੁੜ ਸਕੀਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਜਿਹੜਾ ਪਹਿਲਾ ਰਾਗ ਹੈ ਉਹ ਹੈ ਸ਼੍ਰੀ ਰਾਗ। ਦੂਜਾ ਜਿਹੜਾ ਰਾਗ ਹੈ ਉਹ ਹੈ ਗੌੜੀ। ਤੇ ਸ਼੍ਰੀ ਰਾਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਨਹੀਂ ਹਨ। ਗੌੜੀ ਰਾਗ ਦਾ ਜਿਹੜਾ ਪਹਿਲਾ ਸ਼ਬਦ ਹੈ ਉਸ ਦਾ ਪਾਠ ਅਸੀਂ ਹੁਣੇ-ਹੁਣੇ ਕੀਤਾ ਹੈ ਸਾਰਿਆਂ ਨੇ ਰਲ ਕੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬਾਣੀ ਹੈ ਉਹ ਬੜੇ ਸੌਖੇ ਜਿਹੇ ਲਫ਼ਜ਼ਾਂ ਦੇ ਵਿੱਚ ਉਚਾਰਨ ਕੀਤੀ ਹੋਈ ਹੈ, ਹਿੰਦੀ ਦੇ ਵਿੱਚ ਬਾਣੀ ਹੈ। ਬੜੀ ਵਾਰ ਜਦੋਂ ਥੋੜ੍ਹਾ ਜਿਹਾ ਧਿਆਨ ਟਿਕਾ ਕੇ ਸ਼ਬਦ ਨੂੰ ਪੜ੍ਹੀਏ ਤੇ ਉਹਦੇ ਅਰਥ ਪੜ੍ਹਨ ਦੀ ਵੀ ਲੋੜ ਨਹੀਂ ਪੈਂਦੀ। ਪਰ ਇਹ ਵਿਚਾਰ ਅਸੀਂ ਕੱਲ੍ਹ ਵੀ ਕੀਤੀ ਸੀ। ਬਾਣੀ ਦੀ ਬੜੀ ਵੱਡੀ ਵਿਸ਼ੇਸ਼ਤਾ ਹੈ ਵੀ ਸਾਨੂੰ ਇੰਝ ਲੱਗੇ ਵੀ ਸਮਝ ਲੱਗ ਗਈ ਹੈ ਸਾਰੀ, ਤੇ ਇਹ ਤੇ ਬਹੁਤ ਔਖਾ ਕੰਮ ਹੈ। ਖੈਰ, ਸਤਿਗੁਰੂ ਕਿਰਪਾ ਕਰਨ ਅੱਜ ਦਾ ਪਾਵਨ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਇਨਸਾਨ ਨੇ ਰੱਬ ਦੇ ਵਿੱਚ ਅਭੇਦ ਹੋਣਾ ਹੈ, ਇਹ ਸਾਡੀ ਜ਼ਿੰਦਗੀ ਦਾ ਮਕਸਦ ਹੈ, ਉਹ ਚੇਤਾ ਕਰਾਇਆ। ਜਿਹੜੀਆਂ ਜਿਹੜੀਆਂ ਰੁਕਾਵਟਾਂ ਵਿੱਚ ਆ ਰਹੀਆਂ ਨੇ ਉਹਨਾਂ ਤੋਂ ਸੁਚੇਤ ਕੀਤਾ। ਜੇ ਰੱਬ ਨੂੰ ਪਾਉਣਾ ਆ, ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਤੈਅ ਕਰਦਿਆਂ ਹੋਇਆਂ ਉਸ ਮਾਰਗ ਤੱਕ ਪਹੁੰਚਣਾ ਆ, ਸਫ਼ਰ ਨੂੰ ਤੈਅ ਕਰਦਿਆਂ ਹੋਇਆਂ ਮੰਜ਼ਿਲ ਤੱਕ ਪਹੁੰਚਣਾ ਆ, ਤੇ ਜਿਹੜੀਆਂ ਮੁਸੀਬਤਾਂ ਤੈਨੂੰ ਫੇਸ ਕਰਨੀਆਂ ਪੈਣਗੀਆਂ ਉਹਨਾਂ ਦੇ ਬਾਰੇ ਸੁਚੇਤ ਹੋਣਾ ਬੜਾ ਜ਼ਰੂਰੀ ਹੈ। ਕਿਹਨਾਂ ਕਿਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਕਿਹੜੀਆਂ ਕਿਹੜੀਆਂ ਚੀਜ਼ਾਂ ਤੇਰੇ ਜੀਵਨ ਦੇ ਉੱਪਰ ਹਾਵੀ ਹੋ ਸਕਦੀਆਂ, ਤੈਨੂੰ ਤੇਰਾ ਮਕਸਦ ਭੁਲਾ ਸਕਦੀਆਂ। ਮੰਜ਼ਿਲ ਸਾਨੂੰ ਸਾਰਿਆਂ ਨੂੰ ਚੇਤਾ ਹੈ, ਸਫ਼ਰ ਤੇ ਅਸੀਂ ਸਾਰੇ ਹੀ ਹਾਂ, ਪਰ ਹੋਇਆ ਇਹ ਵੀ ਰਾਹ ਦੇ ਵਿੱਚ ਸਾਡੇ ਸਾਹਮਣੇ ਜਿਹੜੀਆਂ ਮੁਸੀਬਤਾਂ ਆਈਆਂ, ਰਾਹ ਦੇ ਵਿੱਚ ਜਿਹੜੀਆਂ ਔਂਕੜਾਂ ਆਈਆਂ, ਉਹਨਾਂ ਦੇ ਵਿੱਚ ਫਸ ਕੇ ਅਸੀਂ ਉੱਥੋਂ ਤੱਕ ਹੀ ਫਸੇ ਰਹਿ ਗਏ। ਸਾਡਾ ਰਾਹ ਬਦਲ ਗਿਆ, ਸਾਡੀ ਸੋਚ ਬਦਲ ਗਈ, ਜਿਸ ਪਾਸੇ ਅਸੀਂ ਜਾ ਰਹੇ ਸੀ ਮੰਜ਼ਿਲ ਕਿਸੇ ਹੋਰ ਪਾਸੇ ਰਹਿ ਗਈ, ਸਾਡਾ ਸਫ਼ਰ ਕਿਸੇ ਹੋਰ ਪਾਸੇ ਤੁਰ ਪਿਆ।
ਉਹ ਕਿਹੜੇ-ਕਿਹੜੇ ਇਹੋ ਜਿਹੇ ਸੁਭਾਅ ਹਨ, ਕਿਹੜੇ-ਕਿਹੜੇ ਉਹ ਅਵਗੁਣ ਹਨ, ਕਿਹੜੀਆਂ ਉਹ ਬੁਰਿਆਈਆਂ ਹਨ ਜਿਹੜੀਆਂ ਸਾਨੂੰ ਰੱਬ ਦੇ ਨੇੜੇ ਨਹੀਂ ਹੋਣ ਦਿੰਦੀਆਂ। ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਸ਼ਬਦ ਦਾ ਪਹਿਲਾ ਪਦਾ ਹੀ ਰਹਾਉ ਵਾਲਾ ਪਦਾ ਹੈ। ਉਹਨਾਂ ਸਮਝਾਇਆ, ਸਾਧੋ, ਐ ਸਤਸੰਗੀ ਜਨੋ, ਮਨ ਕਾ ਮਾਨ ਤਿਆਗੋ। ਐ ਸਤਸੰਗੀ ਜਨੋ, ਸਭ ਤੋਂ ਪਹਿਲਾ ਕੰਮ ਤੁਸੀਂ ਆਪਣੇ ਜੀਵਨ ਦੇ ਅੰਦਰ ਇਹ ਧਾਰਨ ਕਰੋ, ਮਨ ਦੇ ਵਿੱਚੋਂ ਅਹੰਕਾਰ ਦਾ ਤਿਆਗ ਕਰ ਦਿਓ। ਮਾਨ ਦਾ ਅਰਥ ਅਹੰਕਾਰ, ਆਪਣੇ ਆਪ ਨੂੰ ਕੁਝ ਸਮਝਣਾ। ਅਹੰਕਾਰ ਕੀ ਹੈ? ਅਹੰਕਾਰ ਇਹ ਹੈ ਵੀ ਜੋ ਕੁਝ ਕਰ ਰਿਹਾ ਮੈਂ ਹੀ ਕਰ ਰਿਹਾ ਤੇ ਮੇਰੇ ਤੋਂ ਸਿਵਾ ਕੁਝ ਵੀ ਨਹੀਂ ਕਰ ਸਕਦਾ। ਜੋ ਸਮਝ ਹੈ ਮੈਨੂੰ ਹੀ ਸਮਝ ਹੈ, ਮੇਰੇ ਤੋਂ ਸਿਵਾ ਕਿਸੇ ਨੂੰ ਸਮਝ ਨਹੀਂ ਹੈ। ਇਹ ਅਹੰਕਾਰ ਹੈ। ਇਹਦਾ ਹੀ ਰੂਪ ਬਦਲ ਕੇ ਹਉਮੈ ਆ। ਔਰ ਇਹ ਜਿਸ ਦਿਨ ਇਨਸਾਨ ਦੇ ਜੀਵਨ ਦੇ ਅੰਦਰ ਆ ਗਿਆ, ਹੁਣ ਇਹ ਇੱਕ ਭੁੱਖ ਹੈ। ਅਹੰਕਾਰ ਕੀ ਹੈ? ਇਹ ਇੱਕ ਭੁੱਖ ਹੈ। ਜਿਸ ਤਰੀਕੇ ਦੇ ਨਾਲ ਤਨ ਨੂੰ ਭੁੱਖ ਲੱਗਦੀ ਨਾ, ਜਿਹਦੇ ਉਸੇ ਤਰੀਕੇ ਨਾਲ ਜਦੋਂ ਮਨ ਦੇ ਵਿੱਚ ਅਹੰਕਾਰ ਆ ਗਿਆ ਤੇ ਮਨ ਨੂੰ ਭੁੱਖ ਲੱਗਦੀ ਹੈ, ਤੇ ਉਹ ਬੰਦਾ ਜਦੋਂ ਤੱਕ ਚਾਰ ਬੰਦਿਆਂ ਦੇ ਵਿੱਚ ਬਹਿ ਕੇ ਕਿਸੇ ਨੂੰ ਨੀਵਾਂ ਨਹੀਂ ਦਿਖਾ ਦਿੰਦਾ, ਕਿਸੇ ਦੀ ਹੇਠੀ ਨਹੀਂ ਕਰ ਦਿੰਦਾ, ਹਰ ਗੱਲ ਦੇ ਵਿੱਚ ਇਹ ਸਾਬਤ ਨਹੀਂ ਕਰ ਜਾਂਦਾ ਵੀ ਮੈਂ ਤੇਰੇ ਨਾਲੋਂ ਬਹੁਤਾ ਸਿਆਣਾ ਆ, ਤੇ ਉਹਦੇ ਮਨ ਨੂੰ ਸਕੂਨ ਨਹੀਂ ਮਿਲਦਾ। ਉਹ ਸੈਟੀਸਫਾਈ ਨਹੀਂ ਹੁੰਦਾ ਉਦੋਂ ਤੱਕ ਜਦੋਂ ਤੱਕ ਮੈਂ ਲੋਕਾਂ ਨੂੰ ਦੱਸਾਂ ਹੀ ਨਾ ਵੀ ਮੈਂ ਕੌਣ ਹਾਂ। ਹਾਲਾਂਕਿ ਹੈ ਤੇ ਕੁਝ ਵੀ ਨਹੀਂ। ਜੇ ਕੋਈ ਇਨਸਾਨ ਦਾਅਵਾ ਕਰਕੇ ਕਹੇ ਵੀ ਮੈਂ ਕੁਝ ਹਾਂ, ਕੀ ਹੈ? ਕੁਝ ਵੀ ਨਹੀਂ ਹੈ। ਪਰ ਇੱਕ ਅੰਦਰ ਦਾ ਬੈਠਾ ਹੋਇਆ ਅਹੰਕਾਰ ਉਹ ਚਾਰ ਬੰਦਿਆਂ ਦੇ ਵਿੱਚ ਇਸ ਗੱਲ ਨੂੰ ਸਾਬਤ ਕਰਨ ਦੇ ਉੱਪਰ ਕੋਸ਼ਿਸ਼ ਕਰਦਾ ਵੀ ਦੱਸੀ ਤੇ ਸਹੀ। ਸਾਹਿਬ ਨੇ ਸਮਝਾਇਆ, ਨਹੀਂ ਭਾਈ, ਆਪਣੇ ਜੀਵਨ ਦੇ ਵਿੱਚ ਅਹੰਕਾਰ ਦਾ ਮਾਣ ਛੱਡ ਦਿਓ, ਤਿਆਗ ਤਿਆਗ ਕਰ ਦਿਓ। ਘੜੀ ਮੁੜੀ ਹਰ ਕਿਸੇ ਨੂੰ ਨੀਵਾਂ ਦਿਖਾਣਾ, ਇਹ ਭੁੱਖ ਹੈ ਇਨਸਾਨ ਦੀ।
ਭਾਵੇਂ ਉਹ ਧਾਰਮਿਕ ਦੁਨੀਆ ਦੇ ਅੰਦਰ ਹੋਵੇ, ਭਾਵੇਂ ਕਿਸੇ ਵੀ ਦਾਇਰੇ ਦੇ ਅੰਦਰ ਹੋਵੇ, ਇਨਸਾਨ ਕੋਸ਼ਿਸ਼ ਕਰਦਾ ਵੀ ਮੈਂ ਉੱਚਾ ਹੋ ਕੇ ਰਵਾਂ। ਤੇ ਇਹ ਵੀ ਇੱਕ ਬੜਾ ਅਹਿਮ ਜਿਹਾ ਨੁਕਤਾ, ਜ਼ਰੂਰੀ ਨਹੀਂ ਤੁਸੀਂ ਕਿਸੇ ਨੂੰ ਥੱਲੇ ਸੁੱਟ ਕੇ ਉੱਚੇ ਹੋਵੋਗੇ। ਜੇ ਤੁਸੀਂ ਆਪਣੇ ਆਪਣਾ ਕੱਦ ਉੱਚਾ ਕਰਨਾ ਤੇ ਇਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਕਿਸੇ ਨੂੰ ਸੁੱਟ ਕੇ ਉੱਚੇ ਹੋਵੋਗੇ। ਇਹ ਇਦਾਂ ਵੀ ਹੋ ਸਕਦਾ ਤੁਸੀਂ ਦੂਜੇ ਦੀ ਬਾਂਹ ਫੜ ਕੇ ਉਹਨੂੰ ਲੈ ਆਓ ਤੇ ਤੁਸੀਂ ਉਹ ਤੋਂ ਵੀ ਵੱਧ ਉੱਚੇ ਹੋ ਸਕਦੇ ਹੋ। ਇੱਕ ਤੇ ਹੁੰਦਾ ਨਾ ਵੀ ਕਿਸੇ ਨੂੰ ਧੱਕ ਦੇਣਾ ਪਿੱਛੇ ਵੀ ਤੂੰ ਤੂੰ ਹਟ ਤੇ ਮੈਂ ਬੜਾ ਅੱਗੇ ਹੋ ਕੇ ਮੇਰਾ ਨਾਂ ਹੋਏਗਾ। ਨਹੀਂ, ਉਹਦਾ ਦੂਜਾ ਤਰੀਕਾ ਇਹ ਵੀ ਹੈ ਵੀ ਦੂਜੇ ਨੂੰ ਨਾਲ ਪ੍ਰੇਰ ਕੇ। ਇੱਕ ਵਿਚਾਰਵਾਨ ਨੇ ਬੜੀ ਕਮਾਲ ਦੀ ਗੱਲ ਕੀਤੀ। ਉਹ ਕਹਿੰਦਾ ਵੱਡਾ ਬੰਦਾ ਉਹ ਨਹੀਂ ਹੁੰਦਾ ਜਿਹਦੇ ਕੋਲ ਬਹੁਤਾ ਪੈਸਾ ਹੋਵੇ, ਵੱਡਾ ਬੰਦਾ ਉਹ ਨਹੀਂ ਹੁੰਦਾ ਜਿਹਦੇ ਕੋਲ ਵੱਡਾ ਘਰ ਹੋਵੇ, ਵੱਡਾ ਬੰਦਾ ਉਹ ਨਹੀਂ ਹੁੰਦਾ ਜਿਹਦੇ ਕੋਲ ਤਨ ਤੇ ਪਾਏ ਹੋਏ ਚੰਗੇ ਕੱਪੜੇ ਹੋਣ। ਸੱਚਾਈ ਇਹ ਹੈ, ਵੱਡਾ ਬੰਦਾ ਉਹ ਹੁੰਦਾ ਜਿਹੜਾ ਆਪਣੇ ਨਾਲ ਬੈਠੇ ਹੋਏ ਕਿਸੇ ਬੰਦੇ ਨੂੰ ਕਦੇ ਛੋਟਾ ਨਹੀਂ ਮਹਿਸੂਸ ਹੋਣ ਦਿੰਦਾ, ਕਦੇ ਅਹਿਸਾਸ ਨਹੀਂ ਹੋਣ ਦਿੰਦਾ ਵੀ ਮੈਂ ਤੇਰੇ ਤੋਂ ਕੁਝ ਵੱਖਰਾ, ਮੈਂ ਤੇਰੇ ਤੋਂ ਕੁਝ ਵੱਡਾ ਹਾਂ। ਨਹੀਂ, ਸਤਿਗੁਰੂ ਨੇ ਇਹੀ ਸਾਨੂੰ ਪਾਵਨ ਬਾਣੀ ਦੇ ਵਿੱਚ ਬਾਰ-ਬਾਰ ਬਚਨਾਂ ਦੇ ਰਾਹੀਂ ਸਮਝਾਇਆ, ਇਨਸਾਨ ਆਪਣੇ ਜੀਵਨ ਦੇ ਵਿੱਚੋਂ ਅਹੰਕਾਰ ਦਾ ਤਿਆਗ ਕਰ। ਮੈਂ ਸਵੇਰੇ ਵੀ ਇਹ ਹੁਕਮਨਾਮੇ ਦੀ ਵਿਚਾਰ ਕਰਦਿਆਂ ਇਹ ਵਿਚਾਰ ਆਪ ਸੰਗਤਾਂ ਦੇ ਸਾਹਮਣੇ ਰੱਖੇ ਸੀ। ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ ਪਾਵਨ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ। ਸਤਿਗੁਰੂ ਕਹਿੰਦੇ, ਜਬ ਲਗ ਮੇਰੀ ਮੇਰੀ ਕਰੈ, ਮੇਰੀ ਮੱਤ, ਮੈਂ ਸਿਆਣਾ, ਮੈਂ ਸੂਝਵਾਨ। ਮਹਾਰਾਜ ਕਹਿੰਦੇ ਤਬ ਲਗ ਕਾਜ ਕਿਛੂ ਨਾ ਸਰੈ, ਜਬ ਇਹ ਜਾਣੈ ਮੈਂ ਕਿਛ ਕਰਤਾ। ਗੁਰੂ ਅਰਜਨ ਸਾਹਿਬ ਕਹਿੰਦੇ ਜਦੋਂ ਇਹ ਜਾਣਦਾ, ਪਹਿਲਾ ਬਚਨ ਬਾਬਾ ਕਬੀਰ ਸਾਹਿਬ ਜੀ ਦਾ ਸੀ, ਜਬ ਇਹ ਜਾਣੈ ਮੈਂ ਕਿਛ ਕਰਤਾ, ਮੈਂ ਹੀ ਕੀਤਾ। ਨਹੀਂ, ਇਹ ਸਾਨੂੰ ਕਈ ਵਾਰ ਸਾਰਿਆਂ ਨੂੰ ਭੁਲੇਖਾ ਪੈ ਜਾਂਦਾ ਵੀ ਇਹ ਇਹ ਇੱਕ ਰੱਬ ਦੀ ਡਿਊਟੀ ਲਾਈ ਹੋਈ ਹੈ ਤੇ ਉਹ ਉਹਦੇ ਹੁਕਮ ਦੇ ਅਨੁਸਾਰ ਤੁਹਾਡੀ ਡਿਊਟੀ ਲਾਈ ਤੇ ਤੁਸੀਂ ਕਰ ਦਿੱਤਾ, ਤੇ ਇਹ ਮੈਂ ਇਹ ਦਾਅਵਾ ਕਰਕੇ ਕਹਾਂ ਮੈਂ ਹੀ ਹੋ ਰਿਹਾ। ਨਹੀਂ, ਬਾਬਾ ਸ਼ੇਖ ਫਰੀਦ ਸਾਹਿਬ ਦਾ ਇੱਕ ਬੜਾ ਪਿਆਰਾ ਸ਼ਬਦ ਹੈ। ਬਾਬਾ ਸ਼ੇਖ ਫਰੀਦ ਜੀ ਕਹਿੰਦੇ, ਇਹ ਦੁਨੀਆ ਦੇ ਵਿੱਚ ਇਨਸਾਨ ਇਸ ਗੱਲ ਦਾ ਦਾਅਵਾ ਕਰਨ ਵਾਲਿਆ ਨਾ ਵੀ ਮੈਂ ਹੀ ਸਭ ਕੁਝ ਕਰ ਰਿਹਾ, ਤੇ ਇਸ ਗੱਲ ਦਾ ਚੇਤਾ ਰੱਖੀ, ਤੇਰੇ ਤੋਂ ਪਹਿਲਾਂ ਜਿਹੜੇ ਸੀ ਉਹ ਵੀ ਇਸ ਗੱਲ ਦਾ ਦਾਅਵਾ ਕਰਦੇ ਰਹੇ ਵੀ ਮੈਂ ਸਾਰਾ ਕੁਝ ਕੀਤਾ, ਜੇ ਮੈਂ ਨਾ ਕਰਾਂ ਤੇ ਕੁਝ ਵੀ ਨਹੀਂ ਹੋਏਗਾ। ਤੂੰ ਦਾਅਵਾ ਕਰ ਰਿਹਾ, ਤੇਰੇ ਤੋਂ ਪਹਿਲਾਂ ਦਾਅਵਾ ਕਰਨ ਵਾਲੇ ਉਹ ਵੀ ਨਹੀਂ ਰਹੇ, ਕੰਮ ਫਿਰ ਵੀ ਚੱਲਦਾ ਰਿਹਾ। ਤੂੰ ਕਰ ਰਿਹਾ ਤੇ ਇੱਕ ਦਿਨ ਇਹ ਆਏਗਾ ਤੂੰ ਵੀ ਨਹੀਂ ਰਹਿਣਾ ਤੇ ਕੰਮ ਫਿਰ ਵੀ ਚੱਲਦਾ ਰਹਿਣਾ। ਦੁਨੀਆ ਕਿਸੇ ਤੋਂ ਬਿਨਾਂ ਰੁਕਦੀ ਨਹੀਂ।
ਬਾਬਾ ਫਰੀਦ ਸਾਹਿਬ ਕਹਿੰਦੇ, ਜ਼ਮੀਂ ਪੁੱਛੈ ਆਸਮਾਂ ਫਰੀਦਾ ਖੇਵਟ ਕਿੰਨੀ ਗਏ, ਜਿਤ ਆਸੜ ਹਮ ਬੈਠੇ ਕੇਤੇ ਬੈਸ ਗਏ। ਜਿਸ ਜਗ੍ਹਾ ਤੇ ਅਸੀਂ ਅੱਜ ਬੈਠੇ ਆ ਨਾ, ਸਾਡੇ ਤੋਂ ਪਹਿਲਾਂ ਜਿਹੜੇ ਬੈਠੇ ਸੀ ਉਹ ਵੀ ਇਹੀ ਦਾਅਵਾ ਕਰਦੇ ਰਹੇ ਵੀ ਮੇਰੇ ਤੋਂ ਬਿਨਾਂ ਕੁਝ ਨਹੀਂ ਹੋਣਾ, ਚੱਲ ਰਿਹਾ ਹੈ। ਸਾਹਿਬ ਨੇ ਸਮਝਾਇਆ, ਇਨਸਾਨ ਆਪਣੇ ਜੀਵਨ ਦੇ ਵਿੱਚੋਂ ਮਾਣ ਛੱਡ, ਜਿਹੜੀ ਛੱਡਣ ਵਾਲੀ ਚੀਜ਼ ਹੈ ਉਹਦਾ ਤਿਆਗ ਕਰ, ਤੂੰ ਬਾਕੀ ਸਭ ਕੁਝ ਛੱਡ ਛੱਡੀ ਫਿਰਦਾ। ਬਾਬਾ ਕਬੀਰ ਸਾਹਿਬ ਦਾ ਬਚਨ ਹੈ, ਭਗਤ ਕਬੀਰ ਸਾਹਿਬ ਕਹਿੰਦੇ, ਇਨਸਾਨ ਆਪਣੇ ਜੀਵਨ ਦੇ ਵਿੱਚੋਂ ਮਾਣ ਛੱਡ, ਮਾਣ ਦਾ ਤਿਆਗ ਕਰ। ਘਰ ਤੂੰ ਘਰ ਪਰਿਵਾਰ ਤਿਆਗਦਾ, ਤੂੰ ਜੰਗਲਾਂ ਦੇ ਵਿੱਚ ਚਲਾ ਗਿਆ, ਜੰਗਲਾਂ ਦੇ ਵਿੱਚ ਜਾ ਕੇ ਕੀ ਹੋਇਆ? ਹੰਕਾਰ ਦੀ ਪੰਡ ਸਿਰ ਬੰਨ੍ਹ ਲਈ, ਮੈਂ ਤਿਆਗੀ ਹੋ ਗਿਆ। ਘਰ ਪਰਿਵਾਰ ਮਾੜਾ ਨਹੀਂ ਸੀ, ਮਾੜਾ ਕੀ ਸੀ? ਹੰਕਾਰ। ਹੰਕਾਰ ਛੱਡਣਾ, ਉਹ ਚੀਜ਼ ਛੱਡੀ ਨਹੀਂ। ਭਗਤ ਕਬੀਰ ਸਾਹਿਬ ਕਹਿੰਦੇ, ਆਪਣੇ ਜੀਵਨ ਦੇ ਵਿੱਚੋਂ ਮਾਣ ਦਾ ਤਿਆਗ ਕਰ। ਮਾਨ ਮੁਨੀ ਮੁਨਵਰ ਗਲੈ, ਮਾਨ ਸਭੈ ਕੋ ਖਾਏ। ਵੱਡੇ ਵੱਡੇ ਰਿਸ਼ੀ ਮੁਨੀ ਮਾਣ ਹੀ ਸੀ ਜਿਹੜਾ ਉਹਨਾਂ ਦੇ ਜੀਵਨ ਨੂੰ ਤਬਾਹ ਕਰ ਗਿਆ। ਖੈਰ, ਸਾਧੋ ਮਨ ਕਾ ਮਾਨ ਤਿਆਗੋ, ਮਨ ਦੇ ਵਿੱਚੋਂ ਅਹੰਕਾਰ ਦਾ ਤਿਆਗ ਕਰੋ ਭਾਈ। ਅੱਗੇ ਬਚਨ ਹੈ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਤੇ ਅਹਨਿਸ ਭਾਗੋ। ਆਪਣੇ ਜੀਵਨ ਦੇ ਵਿੱਚ ਕਾਮ ਤੇ ਕ੍ਰੋਧ ਦੀ ਸੰਗਤ ਤੋਂ ਆਪਣੇ ਆਪ ਨੂੰ ਦੂਰ ਰੱਖੋ ਭਾਈ। ਇਹ ਦੋ ਬਿਮਾਰੀਆਂ ਇਹੋ ਜਿਹੀਆਂ ਨੇ ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਇਹਨਾਂ ਦਾ ਅਸਰ ਸਭ ਤੋਂ ਵੱਧ ਬੰਦੇ ਦੇ ਆਪਣੇ ਸਰੀਰ ਤੇ ਪੈਂਦਾ। ਇਹ ਵਿਕਾਰ ਇਹੋ ਜਿਹੇ ਨੇ ਜਿਨ੍ਹਾਂ ਦਾ ਅਸਰ ਸਭ ਤੋਂ ਵੱਧ ਕਿਸੇ ਤੇ ਪਵੇ ਨਾ ਪਵੇ, ਬੰਦੇ ਦੇ ਆਪਣੇ ਸਰੀਰ ਦੇ ਉੱਪਰ ਪੈਂਦਾ ਹੈ। ਬਾਣੀ ਦਾ ਵਚਨ ਹੈ, ਸਤਿਗੁਰੂ ਕਹਿੰਦੇ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਸੋਨਾ, ਸੋਨੇ ਨੂੰ ਕੁਠਾਲੀ ਦੇ ਵਿੱਚ ਪਾ ਕੇ ਨਾ ਉਹਦੇ ਉੱਪਰ ਸੁਹਾਗਾ ਪਾਓ ਤੇ ਉਹ ਬੜਾ ਮੈਟਲ ਹੋ ਜਾਂਦਾ, ਇੱਕਦਮ ਕਮਜ਼ੋਰ ਜਿਹਾ ਪੈ ਜਾਂਦਾ। ਤੇ ਜਿਸ ਜਿਸ ਸਰੀਰ ਦੇ ਵਿੱਚ ਕ੍ਰੋਧ ਹੈ, ਜਿਸ ਸਰੀਰ ਦੇ ਵਿੱਚ ਵਾਸਨਾਵਾਂ ਨੇ, ਉਹ ਸਰੀਰ ਆਪਣੇ ਆਪ ਨਹੀਂ ਕਮਜ਼ੋਰ ਹੋ ਜਾਂਦਾ। ਬਾਬਾ ਫਰੀਦ ਸਾਹਿਬ ਦਾ ਬਚਨ ਨਹੀਂ ਆਪਾਂ ਵਿਚਾਰਿਆ ਸੀ, ਜਿੱਥੇ ਬਾਬਾ ਫਰੀਦ ਸਾਹਿਬ ਕਹਿੰਦੇ ਗੁੱਸਾ ਨਾ ਕਰਿਆ ਕਰ, ਕਿਸੇ ਦਾ ਕੁਝ ਨਹੀਂ ਜਾਣਾ।
ਜਿੰਨਾ ਤੂੰ ਵੱਧ ਕਰੇਂਗਾ ਤੇਰੇ ਜੀਵਨ ਦਾ ਨੁਕਸਾਨ ਹੋਣਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਇਹ ਜਿੰਨਾ ਤੂੰ ਵੱਧ ਆਪਣੇ ਜੀਵਨ ਦੇ ਵਿੱਚ ਲੈ ਕੇ ਬੈਠਾ, ਤੁਸੀਂ ਇਸ ਗੱਲ ਨੂੰ ਕਦੇ ਫੀਲ ਕਰਕੇ ਵੇਖਿਓ। ਤੁਹਾਡੀ ਕਿਸੇ ਬੰਦੇ ਨਾਲ ਲੜਾਈ ਹੋਈ, ਤੁਸੀਂ ਬੋਲ ਨਹੀਂ ਪਾਏ, ਮਨ ਦੇ ਵਿੱਚ ਗੁਬਾਰ ਭਰਿਆ, ਮਨ ਦੇ ਵਿੱਚ ਉਹਦੇ ਪ੍ਰਤੀ ਬੜਾ ਗੁੱਸਾ ਭਰਿਆ ਹੋਇਆ ਹੈ, ਤੁਸੀਂ ਆਪਣੇ ਆਪ ਨੂੰ ਵੀਕ ਫੀਲ ਨਹੀਂ ਕਰਦੇ? ਜਿਹੜੀ ਐਨਰਜੀ ਉਹਨੂੰ ਜੋ ਕੁਝ ਸਾਡੇ ਅੰਦਰ ਭਰਿਆ ਹੋਇਆ ਸੀ ਉਹਨੂੰ ਸੈੱਟ ਕਰਨ ਦੇ ਵਿੱਚ ਲੱਗੇ, ਉਸ ਐਨਰਜੀ ਦੇ ਨਾਲ ਬੰਦਾ ਕਿੰਨਾ ਕੰਮ ਕਰ ਸਕਦਾ ਸੀ। ਸਾਹਿਬ ਨੇ ਸਮਝਾਇਆ, ਇਨਸਾਨ ਆਪਣੇ ਜੀਵਨ ਦੇ ਵਿੱਚ, ਗੁਰੂ ਰਾਮਦਾਸ ਜੀ ਦਾ ਇੱਕ ਬਚਨ ਚਲੋ ਔਰ ਨਾਲ ਇਹਦੇ ਨਾਲ ਸਾਂਝਾ ਕਰ ਲਈਏ, ਵਿਸ਼ਾ ਔਰ ਖੁੱਲ ਕੇ ਸਾਹਮਣੇ ਆਏਗਾ। ਸੋਹਿਲਾ ਸਾਹਿਬ ਦਾ ਅਸੀਂ ਬਚਨ ਪੜ੍ਹਦੇ ਹਾਂ, ਕਾਮ ਕ੍ਰੋਧ ਨਗਰ ਬਹੁ ਭਰਿਆ। ਨਗਰ ਦਾ ਅਰਥ ਸਰੀਰ। ਮਹਾਰਾਜ ਕਹਿੰਦੇ ਇਨਸਾਨ ਤੇਰਾ ਜਿਹੜਾ ਇਹ ਨਗਰ ਹੈ ਨਾ, ਇਹ ਕਾਮ ਤੇ ਕ੍ਰੋਧ ਦੇ ਨਾਲ ਭਰਿਆ ਪਿਆ ਹੈ, ਬੜੀਆਂ ਵਾਸ਼ਨਾਵਾਂ ਨੇ ਇਹਦੇ ਵਿੱਚ, ਬੜਾ ਗੁੱਸਾ ਹੈ ਇਹਦੇ ਵਿੱਚ। ਇਹ ਕੰਮ ਕਰ, ਮਿਲ ਸਾਧੂ ਖੰਡਲ ਖੰਡਾਹੇ। ਗੁਰੂ ਨੂੰ ਮਿਲ, ਗੁਰੂ ਨੂੰ ਮਿਲਣ ਦਾ ਭਾਵ ਗੁਰੂ ਦੇ ਬਚਨ ਨੂੰ ਸਮਝ, ਤੇ ਜੋ ਕੁਝ ਤੇਰੇ ਅੰਦਰ ਭਰਿਆ ਪਿਆ ਨਾ ਇਹਨੂੰ ਖਤਮ ਕਰ, ਇਹਨੂੰ ਬਾਹਰ ਕੱਢ, ਜੇ ਗੁਰੂ ਦੇ ਨੇੜੇ ਹੋਣਾ। ਜਿਸ ਦਿਨ ਇਹ, ਕਿਉਂਕਿ ਤਿੰਨ ਰੁਕਾਵਟਾਂ ਹੁਣ ਤੱਕ ਅਸੀਂ ਪਹਿਲੇ ਪਦੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਤਿੰਨ ਰੁਕਾਵਟਾਂ ਦੱਸੀਆਂ ਨੇ ਰੱਬ ਦੇ ਨੇੜੇ ਹੋਣ ਦੀਆਂ। ਪਹਿਲੀ ਰੁਕਾਵਟ ਅਹੰਕਾਰ, ਦੂਜੀ ਰੁਕਾਵਟ ਕਾਮ ਤੇ ਤੀਜੀ ਰੁਕਾਵਟ ਕ੍ਰੋਧ। ਅਸੀਂ ਇਸੇ ਲੜੀ ਨੂੰ ਇਦਾਂ ਲੈ ਕੇ ਤੁਰੀਏ ਵੀ ਜੇ ਅਸੀਂ ਇਹ ਤਿੰਨ ਚੀਜ਼ਾਂ ਛੱਡ ਦਈਏ, ਹੌਲੀ ਹੌਲੀ ਇਹ ਤਿੰਨ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਤਿਆਗ ਕਰ ਦਈਏ, ਤੇ ਸਾਡਾ ਜੀਵਨ ਰੱਬ ਦੇ ਨੇੜੇ ਹੋ ਸਕਦਾ ਹੈ। ਇਸੇ ਰਹਾਉ ਵਾਲਾ ਪਦਾ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ। ਜਿਵੇਂ ਭੈੜੇ ਬੰਦੇ ਦੇ ਕੋਲ ਬੈਠਿਆਂ ਮਨ ਦੇ ਉੱਪਰ ਉਦਾਂ ਦਾ ਹੀ ਵਿਚਾਰ ਜਿਹੜਾ ਆ ਜਾਂਦਾ ਹੈ, ਉਦਾਂ ਦਾ ਵਿਹਾਰ ਬੰਦੇ ਦਾ ਬਣ ਜਾਂਦਾ ਹੈ, ਠੀਕ ਉਸੇ ਤਰੀਕੇ ਦੇ ਨਾਲ। ਹੁਣ ਦੇਖੋ, ਇਹ ਵੀ ਚਲੋ ਨੁਕਤਾ ਸਮਝ ਲਈਏ, ਕਾਮ ਤੇ ਕ੍ਰੋਧ ਦੀ ਸੰਗਤ।
ਹੁਣ ਕਾਮ ਤੇ ਕ੍ਰੋਧ ਦੀ ਸੰਗਤ ਕਿੱਦਾਂ? ਹਰ ਵੇਲੇ ਮਨ ਦੇ ਵਿੱਚ ਉਹੀ ਫੁਰਨੇ ਚੱਲਦੇ ਰਹਿਣੇ ਤੇ ਮਨ ਜਿਹੜਾ ਹੈ ਉਸ ਚੀਜ਼ ਦੀ ਸੰਗਤ ਕਰ ਰਿਹਾ। ਗੁਰਦੁਆਰੇ ਤੇ ਬੰਦਾ ਇੱਕ ਘੰਟੇ ਬੈਠਿਆ ਨਾ, ਇੱਕ ਘੰਟੇ ਦੇ ਵਿੱਚ ਵੀ ਮਨ ਕਿੰਨਾ ਕੁ ਚਿਰ ਟਿਕਿਆ ਜੀ? ਮਨ ਨੇ ਕਿੰਨਾ ਕੁ ਕਿੰਨੀ ਕੁ ਸੰਗਤ ਕੀਤੀ? ਪਰ ਕ੍ਰੋਧ ਹਰ ਵੇਲੇ ਬੰਦੇ ਦੇ ਮਨ ਦੇ ਅੰਦਰ ਗੁਰਦੁਆਰੇ ਬੈਠੇ ਵੀ ਚੱਲਦਾ ਰਹਿੰਦਾ ਉਹ। ਇਹਦਾ ਮਤਲਬ ਬੰਦਾ ਸਰੀਰਕ ਤੌਰ ਤੇ ਗੁਰਦੁਆਰੇ ਬੈਠਾ, ਸਰੀਰ ਇੱਥੇ ਗੁਰਦੁਆਰੇ ਦੇ ਵਿੱਚ ਬੈਠ ਕੇ ਸੰਗਤ ਕਰ ਰਿਹਾ, ਮਨ ਹਜੇ ਵੀ ਕ੍ਰੋਧ ਦੀ ਸੰਗਤ ਕਰ ਰਿਹਾ। ਮਨ ਦੇ ਵਿੱਚ ਜਿੱਦਾਂ ਦੇ ਫੁਰਨੇ ਚੱਲ ਰਹੇ ਨੇ, ਕਾਮ ਦੇ ਫੁਰਨੇ ਚੱਲ ਰਹੇ ਨੇ, ਤੇ ਮਨ ਹਜੇ ਵੀ ਕਾਮ ਦੀ ਸੰਗਤ ਕਰ ਰਿਹਾ। ਤੇ ਜਿਹੜਾ ਸਾਰਾ ਦਿਨ ਜਿਸ ਸੰਗਤ ਦੇ ਵਿੱਚ ਮਨ ਰਹੇਗਾ, ਉਹਦਾ ਵਿਹਾਰ ਕਿੱਦਾਂ ਦਾ ਬਣੇਗਾ? ਉਦਾਂ ਦਾ ਹੀ ਬਣੇਗਾ ਨਾ। ਹੁਣ ਉਸ ਬੰਦੇ ਨੂੰ ਤੁਸੀਂ ਦੋ ਦਿਨ ਦੇ ਵਿੱਚ ਕਹੋ ਵੀ ਸਭ ਕੁਝ ਛੱਡ ਦੇ, ਐਵੇਂ ਐਵੇਂ ਕਿਵੇਂ ਛੱਡ ਦੇ? ਸੰਗਤ, ਇਹ ਵਿਚਾਰ ਅਸੀਂ ਬੜੀ ਵਾਰ ਕਰਦੇ ਹੁੰਦੇ ਆ। ਸੰਗਤ ਦਾ ਮਤਲਬ ਇਹ ਹੈ ਸਾਡਾ ਮਨ ਕਿਸ ਵਿਚਾਰ ਦੇ ਨੇੜੇ ਹੈ, ਜਾਂ ਇੰਜ ਕਹਿ ਲਈਏ ਵੀ ਸਾਡੇ ਅੰਦਰ ਚੱਲ ਕੀ ਰਿਹਾ। ਗੁਰੂ ਦੀ ਸੰਗਤ ਤੇ ਬਾਣੀ ਪੜ੍ਹਨਾ, ਗੁਰਦੁਆਰੇ ਆਉਣਾ, ਇਹ ਹੋ ਗਈ। ਪਰ ਜੋ ਅਹਨਿਸ ਦਾ ਜ਼ਿਕਰ ਕੀਤਾ ਤੇ ਅਹਨਿਸ ਦਿਨ ਰਾਤ, ਜੋ ਕੁਝ ਦਿਨ ਰਾਤ ਸਾਡੇ ਸੁਰਤ ਦੇ ਵਿੱਚ ਚੱਲ ਰਿਹਾ ਹੈ, ਸਾਡਾ ਮਨ ਉਹਦੀ ਸੰਗਤ ਕਰ ਰਿਹਾ। ਜਿਸ ਦਿਨ ਅਸੀਂ ਇਸ ਚੀਜ਼ ਦੇ ਉੱਪਰ ਧਿਆਨ ਦਿੱਤਾ ਨਾ ਵੀ ਸਾਡੇ ਅੰਦਰ ਚੱਲ ਕੀ ਰਿਹਾ, ਮੇਰੇ ਮੇਰੇ ਅੰਦਰ ਕਿਹੜੀਆਂ ਵਿਚਾਰਾਂ ਨੇ, ਜਿਹੜੀਆਂ ਵਿਚਾਰਾਂ ਮੇਰੇ ਅੰਦਰ ਚੱਲ ਰਹੀਆਂ ਨੇ, ਜਿਹੜੇ ਫੁਰਨੇ ਮੇਰੇ ਅੰਦਰ ਚੱਲ ਰਹੇ ਆ, ਜਿਹੜੀ ਵਿਚਾਰ ਮੇਰੇ ਅੰਦਰ ਚੱਲ ਰਹੀ ਹੈ, ਇਹਦਾ ਲਾਭ ਹੈ ਕਿ ਨੁਕਸਾਨ ਹੈ? ਜੇ ਉਹਦਾ ਲਾਭ ਹੈ, ਕੋਈ ਚੰਗੀ ਵਿਚਾਰ ਚੱਲ ਰਹੀ ਹੈ, ਮੇਰੇ ਮਨ ਨੂੰ ਪੋਜ਼ਿਟਿਵ ਵਾਲੇ ਪਾਸੇ ਲੈ ਕੇ ਆ ਰਹੀ ਹੈ, ਤੇ ਇਹਦਾ ਮਤਲਬ ਗੁਰੂ ਗੁਰਬਾਣੀ ਦੇ ਵਿਚਾਰ ਘਰ ਬੈਠਿਆਂ ਡਰਾਈਵਿੰਗ ਕਰਦਿਆਂ ਤੁਹਾਡੇ ਮਨ ਦੇ ਵਿੱਚ ਚੱਲ ਰਹੀ ਹੈ ਨਾ, ਤੇ ਤੁਹਾਡਾ ਮਨ ਉੱਥੇ ਵੀ ਗੁਰੂ ਦੀ ਸੰਗਤ ਕਰ ਰਿਹਾ। ਔਰ ਜੇ ਗੁਰਦੁਆਰੇ ਆਇਆਂ ਵੀ ਸਾਡੇ ਮਨ ਦੇ ਵਿੱਚ ਫੁਰਨੇ ਕਾਮ ਤੇ ਕ੍ਰੋਧ ਦੇ ਹੀ ਚੱਲ ਰਹੇ ਨੇ, ਤੇ ਗੁਰਦੁਆਰੇ ਆਇਆਂ ਵੀ ਸਾਡੇ ਮਨ ਨੇ ਗੁਰੂ ਦੀ ਸੰਗਤ ਨਹੀਂ ਕੀਤੀ। ਜਿਹਨੂੰ ਸਤਿਗੁਰੂ ਕਹਿੰਦੇ ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੈ ਹਦੂਰ। ਜੇ ਮਨ ਨੇੜੇ ਹੈ ਸ਼ਬਦ ਦੇ ਤੇ ਘਰ ਬੈਠਿਆਂ ਵੀ ਸੰਗਤ ਹੋ ਰਹੀ ਹੈ, ਜੇ ਗੁਰਦੁਆਰੇ ਆਇਆਂ ਵੀ ਮਨ ਉਸੇ ਉਹਨਾਂ ਹੀ ਵਿਚਾਰਾਂ ਦੇ ਵਿੱਚ ਹੈ, ਮਨ ਦਾ ਸੁਭਾਅ ਉਦਾਂ ਦਾ ਘੜਿਆ ਜਾਏਗਾ। ਖੈਰ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਅਹਨਿਸ ਭਾਗੋ ਰਹਾਓ। ਅੱਗੇ ਪਹਿਲਾ ਪਦਾ ਹੈ ਸੁਖ ਦੁੱਖ ਦੋਨੋਂ ਸਮ ਕਰ ਜਾਂਦੇ, ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹਿ ਅਤੀਤਾ, ਤਿੰਨ ਤਤ ਜਗ ਪਛਾਨ ਜਗ ਤਿੰਨ ਜਗ ਤਤ ਪਛਾਨਾ।
ਸਾਹਿਬ ਕਹਿੰਦੇ ਸੁੱਖ ਦੁੱਖ ਦੋਨੋਂ ਸਮ ਕਰ ਜਾਣੈ। ਬੜੀ ਵੱਡੀ ਇਹ ਇਹ ਦੋ ਤਿੰਨ ਗੱਲਾਂ ਸਾਨੂੰ ਤਕਰੀਬਨ ਹਰ ਸ਼ਬਦ ਦੇ ਵਿੱਚ Guru teg Bahadur sahib ji ਦੇ ਸੁਣਨ ਨੂੰ ਮਿਲਣਗੀਆਂ। ਸੁੱਖ ਤੇ ਦੁੱਖ। ਭਾਈ ਸਾਹਿਬ ਨੇ ਨਾ ਇੱਕ ਦਿਨ ਸ਼ਬਦ ਪੜ੍ਹਿਆ ਸੀ ਭੋਗ ਤੇ ਕੀਰਤਨ ਰੂਪ ਦੇ ਵਿੱਚ, ਉਹ ਬੜਾ ਪਿਆਰਾ ਸ਼ਬਦ ਅੰਦਰ ਨੂੰ ਟੁੰਬਿਆ। ਉਹ ਸੀ ਆਪਣੇ ਜੀਵਨ ਦੇ ਅੰਦਰ ਨਾ ਭਾਈ ਸੰਪੈ ਦੇਖ ਨਾ ਹਰਖੀਐ, ਵਿਪਤ ਦੇਖ ਨਾ ਰੋਏ। ਕਿੱਡੀ ਵੱਡੀ ਸਿੱਖਿਆ। ਜਦੋਂ ਕੁਝ ਆ ਰਿਹਾ ਨਾ, ਉਹਨੂੰ ਵੇਖ ਕੇ ਬਹੁਤਾ ਖੁਸ਼ ਨਾ ਹੋਇਆ ਕਰ, ਤੇ ਜਦੋਂ ਕੁਝ ਚਲਾ ਜਾਵੇ ਤੇ ਉਹਨੂੰ ਵੇਖ ਕੇ ਬਹੁਤਾ ਦੁਖੀ ਨਾ ਹੋਇਆ ਕਰ। ਇਹ ਬਹੁਤ ਵੱਡੀ ਗੱਲ ਹੈ। ਇਹਦੇ ਵਾਸਤੇ ਮਨ ਮਨ ਦਾ ਬਲਵਾਨ ਹੋਣਾ ਬਹੁਤ ਜ਼ਰੂਰੀ ਹੈ, ਅੰਦਰ ਤਾਕਤ ਹੋਣੀ ਬੜੀ ਜ਼ਰੂਰੀ ਹੈ। ਦੁੱਖ ਸੁੱਖ ਤੇ ਦੁੱਖ ਨੂੰ ਸਮ ਕਰਕੇ ਜਾਣਨਾ ਬਹੁਤ ਔਖਾ ਕੰਮ ਹੈ। ਇਹਨੂੰ ਭਾਣਾ ਕਿਹਾ ਵੀ ਬੰਦਾ ਸੁਖੀ ਹੈ, ਬੜੀ ਚੰਗੀ ਗੱਲ ਹੈ, ਸੁਖੀ ਹੈ, ਮੈਂ ਤਾਂ ਵੀ ਉੱਦਾਂ ਦਾ ਹੀ ਹਾਂ। ਜੇ ਕੋਈ ਚੀਜ਼ ਆ ਗਈ, ਠੀਕ ਹੈ, ਉਹਦਾ ਸ਼ੁਕਰ ਸੀ, ਉਹਨੇ ਉਹਦੀ ਰਜ਼ਾ ਸੀ, ਉਹਨੇ ਦੇ ਦਿੱਤੀ। ਜੇ ਕੋਈ ਚੀਜ਼ ਚਲੀ ਗਈ, ਉਹਦੀ ਰਜ਼ਾ ਸੀ, ਉਹਦੀ ਮਰਜ਼ੀ ਸੀ, ਉਹ ਲੈ ਗਿਆ। ਇਹਦੇ ਵਾਸਤੇ ਸਾਨੂੰ ਇਹ ਸਮਝਣਾ ਪਏਗਾ ਵੀ ਜਗਤ ਦੇ ਵਿੱਚ ਅਸੀਂ ਸਿਰਫ ਤੇ ਸਿਰਫ ਇਹਨਾਂ ਨੂੰ ਵਰਤਣ ਦੇ ਵਾਸਤੇ ਆਏ ਹਾਂ। ਨਾ ਕਿਸੇ ਚੀਜ਼ ਦਾ ਆਉਣਾ ਸਾਡੇ ਹੱਥ ਦੇ ਵਿੱਚ ਹੈ ਤੇ ਨਾ ਕਿਸੇ ਚੀਜ਼ ਦਾ ਜਾਣਾ ਸਾਡੇ ਹੱਥ ਦੇ ਵਿੱਚ। ਜਿਹਨੂੰ ਸਤਿਗੁਰੂ ਨੇ ਕਿਹਾ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੈ, ਗੁਰਮੁਖ ਹੋਏ ਸੋ ਭਾਣਾ ਮੰਨੈ। ਹਜ਼ੂਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦਾ ਚਲਾਣਾ ਹੋਇਆ। ਬਾਬਾ ਗੁਰਤਾ ਗੁਰਦਿੱਤਾ ਜੀ ਜਵਾਨੀ ਦੇ ਵਿੱਚ ਚਲਾਣਾ ਕਰ ਗਏ ਸੀ, ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ। ਸਾਰੇ ਸਾਕ ਸੰਬੰਧੀ ਇਕੱਠੇ ਹੋਏ, ਦੂਰੋਂ ਨੇੜੋਂ ਅਫਸੋਸ ਕਰਨ ਦੇ ਵਾਸਤੇ ਆਏ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਂਢੂ ਨੇ ਭਾਈ ਸਾਈਂ ਦਾਸ ਜੀ, ਬੜੇ ਉੱਚੇ ਗੁਰਸਿੱਖ ਹੋਏ ਨੇ, ਬੜੀ ਸੇਵਾ ਉਹਨਾਂ ਕੀਤੀ। ਭਾਈ ਸਾਈਂ ਦਾਸ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਆਏ ਅਫਸੋਸ ਕਰਨ ਦੇ ਵਾਸਤੇ, ਤੇ ਭਾਈ ਸਾਈਂ ਦਾਸ ਜੀ ਵੇਖ ਕੇ ਹੈਰਾਨ ਹੋ ਗਏ ਵੀ ਅਫਸੋਸ ਉਸ ਬੰਦੇ ਨਾਲ ਕੀਤਾ ਜਾਵੇ ਨਾ ਜਿਹਨੂੰ ਵੇਖ ਕੇ ਲੱਗ ਰਿਹਾ ਹੋਵੇ ਵੀ ਇਹ ਦੁਖੀ ਹੈ।
ਵੀ ਕੋਈ ਬੰਦਾ ਉਦਾਸ ਬੈਠਾ ਤੇ ਉਹਨੂੰ ਤੁਸੀਂ ਕਹਿ ਸਕਦੇ ਹੋ ਕੋਈ ਗੱਲ ਨਹੀਂ ਭਾਈ, ਤੂੰ ਦਿਲ ਹੌਲਾ ਨਾ ਕਰ, ਰੱਬ ਦਾ ਭਾਣਾ। ਭਾਈ ਸਾਈਂ ਦਾਸ ਜੀ ਕਹਿੰਦੇ ਮੈਂ ਵੇਖ ਕੇ ਹੈਰਾਨ ਹੋ ਗਿਆ, ਜਿੱਦਾਂ ਪਹਿਲਾਂ ਗੁਰੂ ਸਾਹਿਬ ਜੀ ਦੀਵਾਨ ਲਗਾਉਂਦੇ ਸੀ ਉਸੇ ਤਰੀਕੇ ਨਾਲ ਦੀਵਾਨ ਲਗਾ ਰਹੇ ਆ, ਜਿੱਦਾਂ ਪਹਿਲਾਂ ਸਾਰਾ ਕੁਝ ਕਰਦੇ ਸੀ ਉਦਾਂ ਹੀ ਕਰ ਰਹੇ ਆ। ਕਹਿੰਦੇ ਮੇਰੇ ਮਨ ਦੇ ਵਿੱਚ ਸ਼ੰਕਾ ਆਇਆ ਤੇ ਭਾਈ ਸਾਈਂ ਦਾਸ ਜੀ ਨੇ ਹਿੰਮਤ ਕਰਕੇ ਗੁਰੂ ਸਾਹਿਬ ਨੂੰ ਸਵਾਲ ਕੀਤਾ। ਕਹਿੰਦੇ ਮਹਾਰਾਜ, ਤੁਹਾਡਾ ਬਾਬਾ ਗੁਰਦਿੱਤਾ ਜੀ ਨਾਲ ਪਿਆਰ ਨਹੀਂ ਸੀ? ਸਤਿਗੁਰੂ ਨੇ ਕਿਹਾ ਕਿਉਂ, ਏਦਾਂ ਕਿਉਂ ਤੁਹਾਨੂੰ ਲੱਗਾ? ਕਹਿੰਦਾ ਮਹਾਰਾਜ, ਇਹ ਦੁਨੀਆ ਦਾ ਸਭ ਤੋਂ ਔਖਾ ਸਮਾਂ ਹੈ ਜਦੋਂ ਇੱਕ ਪਿਓ ਨੂੰ ਆਪਣੇ ਪੁੱਤਰ ਦੀ ਲਾਸ਼ ਵੇਖਣੀ ਪੈ ਜਾਏ। ਇੱਕ ਪਿਓ ਦੇ ਵਾਸਤੇ ਇਹ ਬਹੁਤ ਵੱਡੀ ਗੱਲ ਹੈ। ਪਰ ਤੁਹਾਡੇ ਚਿਹਰੇ ਤੋਂ ਮੈਨੂੰ ਇੰਜ ਮਹਿਸੂਸ ਨਹੀਂ ਹੋ ਰਿਹਾ ਵੀ ਤੁਹਾਡੇ ਨਾਲ ਕੁਝ ਇਦਾਂ ਦਾ ਵਾਪਰਿਆ ਹੈ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਮੌਜ ਦੇ ਵਿੱਚ ਜ਼ਮੀਨ ਦੇ ਉੱਪਰ ਇੱਕ ਲਕੀਰ ਖਿੱਚੀ। ਭਾਈ ਸਾਈਂ ਦਾਸ ਜੀ ਨੂੰ ਕਿਹਾ ਵੀ ਤੁਸੀਂ ਵੇਖੋ ਇਹ ਕੀ ਹੈ? ਕਹਿੰਦੇ ਮਹਾਰਾਜ ਤੁਸੀਂ ਲਕੀਰ ਖਿੱਚੀ ਹੈ। ਸਤਿਗੁਰੂ ਨੇ ਪੈਰ ਮਾਰ ਕੇ ਉਹ ਲਕੀਰ ਮਿਟਾ ਦਿੱਤੀ। ਇਹ ਕੀ ਹੋਇਆ? ਕਹਿੰਦੇ ਮਹਾਰਾਜ ਜਿਹੜੀ ਲਕੀਰ ਤੁਸੀਂ ਖਿੱਚੀ ਸੀ ਉਹ ਤੁਸੀਂ ਮਿਟਾ ਦਿੱਤੀ। ਕਹਿੰਦੇ ਤੁਹਾਨੂੰ ਕੋਈ ਫਰਕ ਪਿਆ? ਕਹਿੰਦੇ ਜੀ ਨਹੀਂ, ਮੈਨੂੰ ਤੇ ਕੋਈ ਨਹੀਂ ਫਰਕ ਪਿਆ, ਤੁਸੀਂ ਲਕੀਰ ਖਿੱਚੀ ਤੇ ਤੁਸੀਂ ਮਿਟਾ ਦਿੱਤੀ। ਕਹਿੰਦੇ ਬਸ ਗੱਲ ਇੰਨੀ ਕੁ ਹੈ, ਉਹਨੇ ਦਿੱਤਾ ਸੀ ਉਹ ਲੈ ਗਿਆ। ਹੁਣ ਇਹ ਗੱਲਾਂ ਕਰਨ ਨੂੰ ਬਹੁਤ ਸੌਖੀਆਂ ਲੱਗਦੀਆਂ ਨੇ, ਇਹਦੇ ਵਾਸਤੇ ਮਨ ਦਾ ਬਲਵਾਨ ਹੋਣਾ ਬਹੁਤ ਜ਼ਰੂਰੀ ਹੈ। ਸਾਡੇ ਅੰਦਰ ਇੰਨੀ ਐਨਰਜੀ ਨਹੀਂ ਹੈ ਜੀ। ਅਸੀਂ ਸਾਰੇ ਜਿੰਨੇ ਕੁ ਬੈਠੇ ਹਾਂ, ਜਦੋਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਇਸ ਗੱਲ ਦੇ ਨਾਲ ਰਿਲੇਟ ਕਰਕੇ ਵੇਖੀਏ ਕਿ ਅਸੀਂ ਹੱਥ ਖੜ੍ਹੇ ਕਰ ਜਾਂਗੇ ਵੀ ਸਾਡੇ ਵੱਸ ਦੀ ਤੇ ਨਹੀਂ ਹੈ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੱਲ ਤੇ ਜ਼ਰੂਰ ਕਰ ਸਕਦੇ ਹਾਂ ਵੀ ਉਹ ਪੁੱਤਰਾਂ ਦੀ ਮੌਤ ਤੇ ਜੈਕਾਰੇ ਲਾਉਂਦਾ, ਸੌਖਾ ਪਿਆ ਕਿਤੇ? ਅੱਛਾ, ਇੱਥੇ ਪੁੱਤਰ ਨੇ ਕਿਤੇ ਬਾਹਰੋਂ ਆਉਣਾ ਹੋਵੇ ਤੇ ਜੇ ਦਸ ਮਿੰਟ ਵੀ ਲੇਟ ਹੋ ਜਾਏ ਤੇ ਅਸੀਂ ਕਹਿੰਦੇ ਵੀ ਕਿੱਥੇ ਰਹਿ ਗਿਆ। ਇਹਨੂੰ ਸਤਿਗੁਰੂ ਨੇ ਕਿਹਾ ਸੁੱਖ ਦੁੱਖ ਦੋਨੋਂ ਸਮ ਕਰ ਜਾਣਾ, ਇੱਕੋ ਜਿਹਾ ਰਹਿਣਾ। ਔਰ ਮਾਨ ਅਪਮਾਨਾ, ਕਿਸੇ ਤੋਂ ਮਾਣ ਦੀ ਇੱਛਾ ਹੀ ਨਹੀਂ ਰੱਖਣੀ। ਸਤਿਕਾਰ ਮੰਗ ਕੇ ਨਹੀਂ ਲਿਆ ਜਾਂਦਾ, ਤੋ ਨਾ ਕਿਸੇ ਦਾ ਮੰਗਿਆ ਸਤਿਕਾਰ ਮਿਲਦਾ।
ਹਰਖ ਸੋਗ ਤੇ ਰਹਿ ਅਤੀਤਾ, ਖੁਸ਼ੀ ਤੇ ਗਮੀ ਇੱਕੋ ਜਿਹੀ। ਜਿਹੜੀ ਗੱਲ ਪਹਿਲਾਂ ਸੁੱਖ ਤੇ ਦੁੱਖ ਕੀਤੀ, ਉਹਨੂੰ ਰੂਪ ਬਦਲ ਕੇ ਇੱਥੇ ਮਹਾਰਾਜ ਕਹਿੰਦੇ ਹਰਖ ਸੋਗ ਤੇ ਰਹਿ ਅਤੀਤਾ। ਦੁਨੀਆ ਦਾ ਕਿਹੜਾ ਦੁੱਖ ਹੈ ਜਿਹੜਾ ਸਾਨੂੰ ਦੁਖੀ ਕਰ ਜਾਏਗਾ, ਤੇ ਦੁਨੀਆ ਦਾ ਕਿਹੜਾ ਸੁੱਖ ਹੈ ਜਿਹੜਾ ਜਿਹਦੇ ਵਿੱਚ ਅਸੀਂ ਰੱਬ ਨੂੰ ਭੁਲਾ ਦੇਵਾਂਗੇ? ਨਹੀਂ, ਸਾਡੇ ਕੋਲ ਬੜਾ ਵੱਡਾ ਇੱਕ ਸੋਰਸ ਹੈ ਜੋ ਸਤਿਗੁਰੂ ਨੇ ਸਾਨੂੰ ਬਾਣੀ ਦੇ ਵਿੱਚ ਸਮਝਾਇਆ, ਸਾਡੇ ਸਿਧਾਂਤਾਂ ਨੇ ਸਮਝਾਇਆ। ਉਹ ਕਿਸੇ ਨੇ ਬੜੇ ਪਿਆਰੇ ਬੋਲ ਲਿਖੇ, ਮੈਂ ਬੜੀ ਵਾਰ ਬੇਨਤੀ ਕਰਦਾ ਮੱਥਾ ਟੇਕਦੇ ਹੋ, ਸਾਹਮਣੇ ਲਿਖ ਕੇ ਰੱਖੇ ਹੋਏ ਆ। ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ। ਇਹ ਇਦਾਂ ਦਾ ਜੀਵਨ ਸਾਡਾ ਹੋਣਾ ਚਾਹੀਦਾ। ਖੈਰ, ਹਰਖ ਸੋਗ ਤੇ ਰਹਿ ਅਤੀਤਾ, ਤਿੰਨ ਜਗ ਤਤ ਪਛਾਨਾ, ਉਸਤਤ ਨਿੰਦਾ ਦੋ ਤਿਆਗੈ। ਨਾ ਤੇ ਕਿਸੇ ਦੀ ਉਸਤਤ ਕਰਦਾ, ਨਾ ਕਿਸੇ ਦੀ ਨਿੰਦਾ। ਹੁਣ ਉਸਤਤ ਤੇ ਨਿੰਦਾ ਨੂੰ ਥੋੜਾ ਜਿਹਾ ਸਮਝ ਲਿਓ। ਚੰਗੇ ਨੂੰ ਚੰਗਾ ਕਹਿਣਾ ਉਸਤਤ ਨਹੀਂ ਹੈ ਜੀ, ਮਾੜੇ ਨੂੰ ਮਾੜਾ ਕਹਿਣਾ ਨਿੰਦਾ ਨਹੀਂ ਹੈ। ਫੁੱਲ ਨੂੰ ਫੁੱਲ ਕਹਿ ਰਹੇ ਹੋ ਤੇ ਉਹ ਉਸਤਤ ਨਹੀਂ ਕੀਤੀ ਤੁਸੀਂ, ਉਹ ਫੁੱਲ ਹੈ ਤੇ ਫੁੱਲ ਹੈ। ਕੰਡੇ ਨੂੰ ਕੰਡਾ ਕਿਹਾ, ਉਹਦੀ ਨਿੰਦਾ ਨਹੀਂ ਹੈ, ਉਹ ਕੰਡਾ ਹੈ ਤੇ ਕੰਡਾ ਆ। ਫੁੱਲ ਨੂੰ ਕੰਡਾ ਕਹਿਣਾ ਨਿੰਦਾ ਆ। ਵੀ ਜਿਹੜਾ ਫੁੱਲ ਹੈ, ਜਿਹੜਾ ਚੰਗਾ ਆ, ਉਹਨੂੰ ਤੁਸੀਂ ਮਾੜਾ ਕਹਿ ਰਹੇ ਹੋ ਤੇ ਇਹਦਾ ਮਤਲਬ ਉਹਦੀ ਤੁਸੀਂ ਨਿੰਦਾ ਕਰ ਰਹੇ ਹੋ। ਕੰਡੇ ਨੂੰ ਫੁੱਲ ਕਹਿਣਾ ਉਹਦੀ ਉਸਤਤ ਕਰ ਰਹੇ ਹੋ। ਕਈ ਵਾਰ ਤੁਸੀਂ ਵੇਖੋ ਬੰਦੇ ਦਾ ਸੁਭਾਅ ਹੁੰਦਾ, ਉਹ ਅੰਦਰੋਂ ਸਭ ਕੁਝ ਜਾਣਦਾ ਹੁੰਦਾ ਕਿੱਦਾਂ ਦਾ ਹੈ, ਉਹਦੇ ਸਾਹਮਣੇ ਐਵੇਂ ਪੁੱਲ ਬੰਨੀ ਜਾਣੇ, ਐਵੇਂ ਵਾਧੂ ਦੀ ਉਸਤਤ ਕਰੀ ਜਾਣੀ। ਮਹਾਰਾਜ ਕਹਿੰਦੇ ਨਹੀਂ, ਇਦਾਂ ਦਾ ਕੰਮ ਨਹੀਂ ਕਰਨਾ। ਜੇ ਕੋਈ ਮਾੜਾ ਆ ਤੇ ਉਹਨੂੰ ਮਾੜਾ ਕਹਿਣਾ, ਇਹ ਨਹੀਂ ਕਹਿ ਸਕਦਾ। ਸਤਿਗੁਰੂ ਨੇ ਜੋ ਜਿੱਥੇ ਗੱਲ ਸੀ, ਜੇ ਬਾਬਰ ਨੂੰ ਜ਼ਾਬਰ ਕਿਹਾ ਤੇ ਕੰਡੇ ਨੂੰ ਕੰਡਾ ਹੀ ਕਿਹਾ ਨਾ। ਜੇ ਮਹਾਰਾਜ ਨੇ ਮਲਕ ਭਾਗੋ ਨੂੰ ਮਾੜਾ ਕਿਹਾ ਤੇ ਮਾੜਾ ਕਿਹਾ ਨਾ। ਜੇ ਸਤਿਗੁਰੂ ਨੇ ਭਾਈ ਲਾਲੋ ਦੀ ਤਾਰੀਫ ਕੀਤੀ ਤੇ ਭਾਈ ਲਾਲੋ ਤਾਰੀਫ ਦੇ ਲਾਇਕ ਸੀ, ਉਸਤਤ ਨਹੀਂ ਕੀਤੀ, ਉਹ ਉਸ ਯੋਗ ਸੀ। ਸਾਹਿਬ ਨੇ ਬਖਸ਼ਿਸ਼ ਕੀਤੀ। ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਵਾਨਾ। ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਉਹ ਅਵਸਥਾ ਦੀ ਖੋਜ ਕਰਦਾ ਜਿੱਥੇ ਵਿਕਾਰਾਂ ਦੀ ਪਹੁੰਚ ਨਾ ਪਹੁੰਚੇ। ਆਖਰੀ ਪਦਾ ਹੈ, ਜਨ ਨਾਨਕ ਇਹ ਖੇਲ ਕਠਨ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿਹੜੀਆਂ ਗੱਲਾਂ ਕੀਤੀਆਂ ਨੇ ਸੌਖੀਆਂ ਨਹੀਂ ਹੈ, ਬਹੁਤ ਔਖਾ ਕੰਮ ਹੈ।
ਜਨ ਨਾਨਕ ਇਹ ਖੇਲ ਕਠਿਨ ਹੈ, ਬੜਾ ਔਖਾ ਕੰਮ ਹੈ ਭਾਈ। ਕਿਨਹੂ ਗੁਰਮੁਖ ਜਾਣਾ, ਕੋਈ ਵਿਰਲਾ ਹੀ ਹੈ ਜਿਹੜਾ ਗੁਰੂ ਦੇ ਸਨਮੁਖ ਹੋ ਕੇ, ਗੁਰੂ ਦੇ ਨਾਲ ਮਿਲ ਕੇ ਇਸ ਜੁਗਤ ਨੂੰ ਸਮਝ ਲੈਂਦਾ ਹੈ, ਇਸ ਵਿਧੀ ਨੂੰ ਸਮਝ ਲੈਂਦਾ ਹੈ, ਇਹਨਾਂ ਬੁਰਿਆਈਆਂ ਤੋਂ ਛੁਟਕਾਰਾ ਪਾ ਕੇ ਆਪਣੇ ਆਪ ਨੂੰ ਗੁਰੂ ਦੇ ਨੇੜੇ ਕਰ ਲੈਂਦਾ ਹੈ। ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਕੰਮ ਤੇ ਔਖਾ, ਪਰ ਜੇ ਤੁਸੀਂ ਮੱਥੇ ਦੇ ਉੱਪਰ ਹੱਥ ਰੱਖ ਕੇ, ਤੁਸੀਂ ਸਹਾਰਾ ਦੇ ਕੇ ਨਾਲ ਖੜ ਜਾਓ, ਔਖੇ ਤੇ ਔਖੇ ਕੰਮ ਵੀ ਸੌਖੇ ਬਣ ਜਾਂਦੇ ਨੇ। ਜੇ ਅਸੀਂ ਇਕੱਲੇ ਕੋਸ਼ਿਸ਼ ਕਰੀਏ ਤੇ ਕੰਮ ਬਹੁਤ ਔਖਾ ਹੈ ਜੀ। ਜੇ ਗੁਰੂ ਪਾਤਸ਼ਾਹ ਜੀ ਦਾ ਥਾਪੜਾ ਹੋਵੇ ਤੇ ਮਹਾਰਾਜ ਪਾਤਸ਼ਾਹ ਜੀ ਇਹਨਾਂ ਨੂੰ ਸਾਰਿਆਂ ਨੂੰ ਸਾਡੇ ਜੀਵਨ ਦੇ ਵਿੱਚੋਂ ਬਾਹਰ ਕੱਢ ਕੇ ਸਾਡੇ ਜੀਵਨ ਨੂੰ ਗੁਰੂ ਦੇ ਨੇੜੇ ਕਰ ਸਕਦੇ ਆ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਗਉੜੀ ਰਾਗ ਦੇ ਪਹਿਲੇ ਸ਼ਬਦ ਦੀ ਵਿਚਾਰ ਅੱਜ ਦੇ ਦੀਵਾਨਾਂ ਤੱਕ ਅਸੀਂ ਕੀਤੀ ਹੈ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।